ਜੀ ਮੈਡਮ ਜੀ,
ਕਿਹੋ ਜਿਹੇ ਦਿਨ ਲੱਕੜੀਆਂ ਲੈ ਕੇ ਆਈ, ਅੱਜ ਹਵਾ ਨਹੀਂ ਹਟਦੀ, ਅੱਗ ਨਹੀਂ ਬਲਦੀ।
ਬਾਈ ਇਹਦੇ ਚ ਹੁਣ ਕਸੂਰ ਕੋਈ ਮੇਰਾ?
ਤੁਹਾਡਾ ਹੈ ਜੀ, ਇੰਨਾ ਟਾਈਮ ਹੋ ਗਿਆ ਤੁਹਾਨੂੰ ਕਹਿੰਦੇ ਨੂੰ।
ਉਦਣ ਦਾ ਤੁਸੀਂ ਲਹੂ ਪੀਤਾ ਪਿਆ ਤਾਂ ਬਾਲਣ ਲਿਆਓ, ਬਾਲਣ ਲਿਆਓ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੇਰ ਦੇਖ ਲਓ ਕਿਹੋ ਜਿਹੇ ਦਿਨ ਬਾਲਣ ਲੈ ਕੇ ਆਂਦਾ ਮੰਮੀ ਅੱਗੇ ਅੱਗੇ
ਹੁਣ ਦੇਖ ਲਓ ਜੀ, ਸਪੈਸ਼ਲ ਸਾਡੇ ਵਾਲਾ ਟਰੈਕਟਰ ਤਾਂ ਹੁਣ ਕੱਦੂ ਕਰਨੇ 'ਚ ਫਸਿਆ ਵਾ ਉਹ ਵਿਚਾਰਾ ਟਰੈਕਟਰ।
ਅੱਗੇ ਉਹਨਾਂ ਨੇ ਵੀ ਇਹੋ ਜਿਹੇ ਦਿਨ ਦੇ ਦਿੱਤਾ ਜਿੱਦਣ ਹਵਾ ਹੀ ਨਾ ਬਲੀ।
ਲੈ ਦੱਸ ਹੁਣ ਉਹਨਾਂ ਨੂੰ ਕਿਆ ਪਤਾ ਵੀ ਤੈਨੂੰ ਟਰਾਲੀ ਭਰ ਕੇ ਲਿਆਣਤੀ ਬਾਲਣ ਦੀ, ਹੋਰ ਦੱਸ।
ਲੈ ਹੁਣ ਉਹਨਾਂ ਦੀ ਕੀ ਗਲਤੀ ਭਾਈ? ਉਹਨਾਂ ਨੇ ਕੀ ਗਲਤੀ ਭਾਈ?
ਹੈਂ
ਉਹਨਾਂ ਤਾਂ ਦੇ ਤਾਂ ਭਾਈ, ਹੁਣ ਹਵਾ ਨੂੰ ਕੀ ਪਤਾ।
ਦੇ ਤਾਂ ਹੋਰ ਕਿਆ।
ਜਿਹੜਾ ਬਾਲਣ ਆ ਨਾ, ਉਹ ਵੀ ਇਹਦੇ ਪੇਕਿਆਂ ਤੋਂ ਲੈ ਕੇ ਆਂਦਾ। ਦੇਖ ਲਓ ਕਿ ਦੱਸ, ਤੁਸੀਂ ਕੋਈ ਵੀ ਚੀਜ਼ ਲੈ ਕੇ ਆਉਣੀ ਹੁੰਦੀ ਆ, ਬਸ ਮਾਲਾ ਤੋਂ ਲੈ ਕੇ ਆਉਣੀ ਹੁੰਦੀ ਆ, ਤੁਹਾਡੇ ਘਰੇ ਕੁਛ ਨਹੀਂ ਹੁੰਦਾ। ਤੂੰ ਬਸ 24 ਘੰਟੇ ਕੈਮਰਾ ਹੀ ਔਨ ਰੱਖ ਛੱਡਦਾ। ਤੇ ਕੀ ਇਹਨਾਂ ਨੂੰ ਹੁਣ ਬੰਦਾ ਆਖੇ, ਭੋਰਾ ਵੀ ਅਕਲ ਨਹੀਂ ਹੈਗੀ, ਬਸ 24 ਘੰਟੇ ਵਲੌਗ ਬਣਾਉਂਦੇ ਰਹਿੰਦੇ ਆ। ਮੈਂ ਸੁਣਿਆ ਹੈ ਕਿ ਇਹਨਾਂ ਨੇ ਜਿਹੜੀਆਂ ਵੀ ਵੀਡੀਓ ਸੀਗੀਆਂ ਹਨਾ, ਜਿਹੜੀਆਂ ਉਹ ਜਾਨ ਮਾਹਲ ਜਿਹੜਾ ਇਹਨਾਂ ਦਾ ਚਾਚਾ ਪਤਾ ਨਹੀਂ ਕੌਣ ਕੀ ਲੱਗਦਾ, ਉਹਨਾਂ ਦੀ ਇਹਨਾਂ ਨੇ ਵੀਡੀਓ ਸਿਰਫ ਵਿਊ ਲੈਣ ਵਾਸਤੇ ਪਾਈਆਂ ਸੀ ਤੇ ਹੁਣ ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਇਹਨਾਂ ਨੇ ਆਪਣੇ ਮਤਲਬ ਵਾਸਤੇ। ਸਿਰਫ ਇਹਨਾਂ ਨੂੰ ਵਿਊ ਨਾਲ ਪੈਸਿਆਂ ਨਾਲ ਮਤਲਬ।
ਬਾਤ ਤਾਂ ਸਹੀ ਹੈ।
ਪਰੌਂਠੇ ਖਾਵਾਂਗੇ, ਕਰੇਲੇ ਦੇ ਪਰੌਂਠੇ, ਕਰੇਲੇ ਦੇ ਪਕੌੜੇ, ਜਿੰਨਾ ਵੀ ਕੌੜਾ ਪਾਣਾ ਸਾਰਾ ਨਿਕਲ ਜੂਗਾ।
ਕਰੇਲੇ ਦੇ ਪਕੌੜੇ। ਅੱਛਾ ਲੈ ਦੱਸ, ਉਹ ਆਹ ਡੰਡੀ ਪੁੱਤ ਪਰਾਂ ਨੂੰ ਘਮਾਈ ਦੀ ਐ ਇਹਦੀ ਡੰਡੀ ਤਾਂ ਆਪਣੇ ਵੱਲ ਨੂੰ ਘੁਮਾ ਲਈ ਇਹਦੀ।
ਠੀਕ ਨੀ ਨਮਨ?
ਦੱਸ ਕਿਆ ਬੰਦਾ ਸਿਖਾਵੇ ਹੈ?
ਓ ਯਾਰ ਕੀ ਹੋ ਗਿਆ ਫਿਰ? ਨਿਆਣੀ ਹੈ ਤੇ ਤਾਂ
ਨਿਆਣੀ ਤਾਂ ਹੈਗੀ ਆ, ਜੇ ਸਿਖਾਉਂਗੇ ਇਹਨੂੰ ਤਾਂ ਹੀ ਪਤਾ ਲੱਗੂਗਾ।
ਕੁਛ ਨਹੀਂ ਹੁੰਦਾ।
ਹਾਂ, ਐ ਉਹ ਦੇਖ, ਪਰਲੀ ਸਾਈਡ ਨੂੰ ਘੁਮਾਈ ਦੀ ਆ, ਠੀਕ ਆ। ਹਾਂ,
ਤੂੰ ਕਹਿੰਦਾ ਹੈ ਕਿ ਨਿਆਣੇ ਨੂੰ ਸਮਝਾਵੇ ਫੇਰ ਪਤਾ ਲੱਗਦਾ ਹਨਾ, ਤੇ ਉਹ ਉਹਨੂੰ ਕੀ ਸਮਝਾਵੇ? ਅਕਲ ਤਾਂ ਤੁਹਾਨੂੰ ਦੋਵਾਂ ਨੂੰ ਨਹੀਂ ਹੈਗੀ। ਤੂੰ ਹੀ 24 ਘੰਟੇ ਵਲੌਗ ਬਣਾਉਂਦਾ ਰਹਿੰਦਾ ਤੇ ਅਕਲ ਉਹਨੂੰ ਵੀ ਨਹੀਂ ਹੈਗੀ। ਉਹਨੇ ਉਹਨੂੰ ਗਾਂਹ ਕੀ ਸਿੱਖਿਆ ਦੇਣੀ ਆ? ਬਸ ਜਾਂ ਸਿਰ ਖੁੱਟੀ ਜਾਊਗੀ ਤੇ ਜਾਂ ਪੈਰ ਤੇ ਖਾਰਸ਼ ਕਰੀ ਜਾਊਗੀ। ਰੋਟੀ ਬਣਾਉਂਦੇ ਹੀ ਆ ਉਹ। ਇਹਨਾਂ ਦੇ ਘਰੇ ਮਤਲਬ ਕਿ ਭਾਂਜੀ ਆਈ ਇਹਨਾਂ ਦੀ, ਛੁੱਟੀਆਂ ਕੱਟਣ ਵਾਸਤੇ ਆਏ ਹਨਾ 2-4 ਦਿਨ ਜਵਾਕ, ਤੇ ਉਹਨੂੰ ਵੀ ਕੰਮੇ ਲਾ ਕੇ ਬੈਠੀ ਆ ਕਿ ਦੱਸ ਤੂੰ ਚੰਗੀ ਭਲੀ ਬੈਠੀ ਆ, ਹੱਟੀ ਕੱਟੀ, ਤੇ ਤੂੰ ਰੋਟੀ ਨਹੀਂ ਬਣਾਈ ਜਾਂਦੀ? ਉਹ ਭੋਰਾ ਜਿਹੀ ਜਵਾਕੜੀ ਤੇ ਤੂੰ ਰੋਟੀਆਂ ਬਣਵਾਉਂਦੀ ਆ, ਤੈਨੂੰ ਭੋਰਾ ਵੀ ਅਕਲ ਨਹੀਂ ਹੈਗੀ। ਬਸ ਗੱਲਾਂ ਦਾ ਟੱਕ ਹੀ ਚਾੜਿਆ ਹੁੰਦਾ ਕਿ ਗੱਲਾਂ ਹੀ ਕਰਨੀਆਂ 24 ਘੰਟੇ, ਗੱਲਾਂ ਦੀ ਲੜੀ ਨਾ ਟੁੱਟਣ ਦੇਈ। ਤੇ ਕੰਮ ਇਹਨੇ ਕੀ ਕਿਸੇ ਨੂੰ ਸਿਖਾਉਣਾ? ਇਹਨੂੰ ਤਾਂ ਖੁਦ ਨੂੰ ਆਪ ਨੂੰ ਨਹੀਂ ਕਰਨਾ ਆਉਂਦਾ, ਗੱਲਾਂ ਹੀ ਆਉਂਦੀਆਂ ਬਸ। ਉਹ ਇਹ ਤੋਂ ਜਿੰਨੀਆਂ ਮਰਜ਼ੀ ਸੁਣ ਲਓ। ਪਤਾ ਨਹੀਂ ਇਹਦੇ ਅੱਗੇ ਕਿਉਂ ਨਹੀਂ ਇਹ ਬੋਲਦੇ, ਸਾਰਿਆਂ ਦੀ ਇੰਨੀ ਜ਼ਿਆਦਾ ਬੇਇੱਜ਼ਤੀ ਕਰਦੀ ਆ, ਫਿਰ ਵੀ ਇਹਦੇ ਘਰ ਦੇ ਕੁਛ ਨਹੀਂ ਇਹਨੂੰ ਕਹਿੰਦੇ, ਚੁੱਪ ਕਰਕੇ ਸੁਣਦੇ ਰਹਿੰਦੇ ਆ। ਸੁਣਦੇ ਵੀ ਤਾਂ ਵਾ ਨਾ, ਉਹਨਾਂ ਨੂੰ ਵੀ ਪਤਾ ਹੈ ਕਿ ਚਾਰ ਪੈਸੇ ਕਮਾ ਕੇ ਲੈ ਕੇ ਆਉਂਦੀ ਆ। ਮਾਰੀ ਖੁਰਕ ਦੀ।
ਤੇ ਪਰੌਂਠੇ
ਮੰਮੀ, ਮੇਰਾ ਖੱਬਾ ਹੱਥ ਤੇ ਆਓ, ਔਖਾ ਹੱਥ ਰੱਖਣਾ।
ਖੱਬੂ
ਕਿਆ ਰੱਖਣਾ? ਮੈਂ ਤਾਂ ਆਈ ਚੱਕਿਆ ਹੀ ਰੱਖ ਸਕਦੀ ਆ। ਇੱਥੇ ਰੱਖ, ਇਹਨਾਂ ਪਿੱਛੇ ਨਹੀਂ ਬੋਲਣਾ ਚਾਹੀਦਾ।
ਖੱਬੇ ਬੰਦੇ ਦਾ ਵੀ ਔਖਾ ਹੀ ਆ ਵੈਸੇ।
ਮੈਂ ਉਹੀ ਕਹਿੰਦੀ, ਮੈਨੂੰ ਔਖਾ ਲੱਗਦਾ ਉੱਥੇ ਵੀ ਰੱਖਣਾ ਤੇ ਇੱਥੇ ਵੀ ਰੱਖਣਾ।
ਫੇ ਆਹ ਆਟੇ ਵਾਲੀ ਜਗ੍ਹਾ ਰੱਖ ਲੋ,
ਮੇਰੀ ਗੱਲ ਸੁਣ, ਇਹਨੂੰ ਕਿਆ ਚੱਲ ਨੇੜੇ ਰੱਖ।
ਉਹ ਖੱਬੇ ਹੱਥ ਕਰਕੇ ਉਹਨੂੰ ਉੱਧਰ ਉੱਥੇ ਸੈੱਟ ਬਹਿਣਾ।
ਔਖਾ ਲੱਗਦਾ ਉੱਥੇ ਐਂ ਕਰਨਾ, ਸਮਝ
ਹਾਂ ਚੱਲ ਇੱਥੇ ਠੀਕ ਆ ਨੇੜੇ।
ਰੋਟੀਆਂ ਦਾ ਛਾਬਾ ਤਾਂ ਵੈਸੇ ਲੋਕੀ ਅੱਗੇ ਹੀ ਰੱਖਦੇ ਆ, ਤੇ ਤੇਰੀ ਸੱਸ ਨੇ ਵਧੀਆ ਕੀਤਾ ਸੀ, ਉਹਨੇ ਰੋਟੀਆਂ ਵਾਲਾ ਜਿਹੜਾ ਡੱਬਾ ਸੀ ਨਾ ਛਾਬਾ, ਉਹਨੇ ਅੱਗੇ ਰੱਖਿਆ ਸੀਗਾ ਹਨਾ, ਤੇ ਤੂੰ ਚੱਕ ਕੇ ਪਿੱਛੇ ਰੱਖ ਦਿੱਤਾ। ਮਤਲਬ ਕਿ ਤੂੰ ਸਹੁੰ ਖਾਧੀ ਕਿ ਕਿਸੇ ਦਾ ਕਹਿਣਾ ਨਹੀਂ ਮੰਨਣਾ, ਮੈਂ ਆਪਣੀ ਮਨਮਰਜ਼ੀ ਹੀ ਕਰਨੀ ਆ, ਤੇ ਤੂੰ ਮਨਮਰਜ਼ੀ ਹੀ ਕਰਦੀ ਆ। ਤੇ ਘਰ ਵਾਲਾ ਤੇਰਾ ਕਹਿੰਦਾ ਕਿ ਉਹਨੂੰ ਜਵਾਕੜੀ ਨੂੰ ਕੋਈ ਸਿੱਖਿਆ ਦੇ ਕਿ ਰੋਟੀ ਜੋ ਤਵਾ ਕਿਵੇਂ ਰੱਖਣਾ ਜਾਂ ਕਿੱਦਾਂ ਹਨਾ ਡੰਡੀ ਕਰਨੀ ਆ। ਉਹਨੇ ਉਹਨੂੰ ਕੀ ਸਿੱਖਿਆ ਦੇਣੀ? ਉਹਨੂੰ ਤਾਂ ਖੁਦ ਨੂੰ ਅਕਲ ਨਹੀਂ ਹੈਗੀ। ਉਹਨੇ ਰੋਟੀਆਂ ਵਾਲਾ ਛਾਬਾ ਚੱਕ ਕੇ ਪਿੱਛੇ ਰੱਖਤਾ। ਤੇ ਸੱਸ ਦਾ ਕਹਿਣਾ ਤੇ ਮੰਨ ਲਿਆ ਕਰ, ਸੁੱਡ ਲੈ।
ਗੱਲ ਕਰਤੀ ਸੀ ਵੀ ਹਲੇ ਪੈਸੇ ਨਹੀਂ ਹੈਗੇ ਨੇ, ਖੜ ਜਾਓ, ਅਸੀਂ ਖੜ ਗਏ। ਹੁਣ ਅੱਗਾ ਪਾਉਣਾ ਫਿਰ ਚਲੋ ਲਵਾਓ ਰਸੋਈ ਦਾ ਕੰਮ ਕਰਾ ਲਓ।
ਐਦਾਂ ਕੰਮ ਨਹੀਂ ਚੱਲਦੇ ਹੁੰਦੇ।
ਲੈ ਅੱਛਾ, ਫਾਹਾ ਲੈ ਲੋ, ਚੱਕ ਕੇ ਲਾ ਲੋ।
ਹਾਂ, ਗੱਲ ਅਨੇ ਫਾਹੇ ਦੀ ਨਹੀਂ, ਗੱਲ ਫਾਹੇ ਦੀ ਨਹੀਂ ਮੈਂ ਕਹਿੰਦੀ।
ਨਹੀਂ, ਫੇਰ ਕਿੱਦਾਂ ਕੰਮ ਚੱਲਦੇ ਹੁੰਦੇ ਨੇ?
ਮੇਰੀ ਗੱਲ ਸੁਣੋ, ਗੱਲ ਉਹ ਨਹੀਂ ਮੈਂ ਕਹਿੰਦੀ, ਤੁਹਾਡੀ ਗੱਲ ਠੀਕ ਆ।
ਐਦਾਂ ਹੀ ਕੰਮ ਚੱਲਦੇ ਹੁੰਦੇ ਆ ਟੱਬਰਾਂ 'ਚ।
ਆਏ ਤਾਂ ਫਿਰ ਅੱਗੇ ਅੱਗੇ ਗੱਲ ਵਧੀਆ ਹੋ ਜਾਣੀ।
ਇਹ ਵੀ ਮੁੱਛੜ ਜਿਹਾ ਨਾ, ਜਿੰਨ ਚਿਰ ਬੇਇੱਜ਼ਤੀ ਨਾ ਆਪਦੀ ਕਰਾਵੇ ਤੇ ਇਹਨੂੰ ਵੀ ਰੋਟੀ ਨਹੀਂ ਹਜਮ ਹੁੰਦੀ। ਕਿ ਸਾਰਾ ਦਿਨ, ਮਤਲਬ ਸਾਰਾ ਦਿਨ ਰਾਤ ਵਲੋਗ ਹੀ ਬਣਾਉਂਦੇ ਰਹਿੰਦੇ ਹੋ। ਘਰ ਦੀਆਂ ਜਿਹੜੀਆਂ ਪਰਸਨਲ ਗੱਲਾਂ ਉਹ ਤੇ ਘਰ ਦੇ ਵਿੱਚ ਰੱਖਿਆ ਕਰੋ, ਕਿ ਲੋਕਾਂ ਨੂੰ ਦਿਖਾਉਂਦੇ ਜੇ ਕਿ ਮੈਂ ਆਪਣੀ ਜਨਾਨੀ ਦੇ ਥੱਲੇ ਲੱਗਾ ਵਾਂ। ਉਹ ਹਰ ਟਾਈਮ ਇਹਦੀ ਬੇਇੱਜ਼ਤੀ ਕਰਦੀ ਰਹਿੰਦੀ ਆ, ਇਹ ਅੱਗੋਂ ਚੁੱਪ ਕਰਕੇ ਸੁਣਦਾ ਰਹਿੰਦਾ ਹੈ। ਤੇ ਉਹੋ ਜਿਹੀ ਉਹ ਵਾ ਕਿ ਭੋਰਾ ਵੀ ਅਕਲ ਮੌਤ ਨਹੀਂ ਹੈਗੀ ਕਿ ਤੁਹਾਨੂੰ ਇੰਨਾ ਵੀ ਪਤਾ ਨਹੀਂ ਲੱਗਦਾ ਕਿ ਤੁਹਾਨੂੰ ਕਿੰਨੇ ਜ਼ਿਆਦਾ ਲੋਕ ਦੇਖਣ ਦੇ ਆ ਤੇ ਤੇਰੀ ਕਿੰਨੀ ਕੁ ਅਹਿਮੀਅਤ ਹੋਊਗੀ ਲੋਕਾਂ ਸਾਹਮਣੇ। ਬੇਵਕੂਫਾ, ਆਪਣੀ ਬੇਇੱਜ਼ਤੀ ਕਰਾਉਣਾ ਰਹਿੰਦਾ ਸਾਰਾ ਦਿਨ ਜਨਾਨੀ ਤੋਂ।
ਮਾੜਾ ਮੋਟਾ ਵੀ ਨਹੀਂ ਬਚਾ ਕੇ ਰੱਖਦੇ।
ਤੁਹਾਨੂੰ ਮੈਂ ਵੈਸੇ ਕਹਿੰਦੀ ਆ।
ਹੁਣ ਮੈਂ ਤੁਹਾਨੂੰ ਦੁੱਧ ਦਾ ਹਿਸਾਬ ਦਵਾਂ ਸਾਰਿਆਂ ਨੂੰ ਹੈ।
ਚਲੋ ਅੱਧਾ ਤਾਂ ਆਪਣਾ ਮੈਂ ਸਮੋਸਾ ਨਿਕਲ ਜਾਂਦਾ
ਇਹਨੂੰ ਭੋਰਾ ਵੀ ਸੰਗ ਸ਼ਰਮ ਨਹੀਂ ਹੈਗੀ ਇਸ ਜਨਾਨੀ ਨੂੰ ਕਿ ਕਿਵੇਂ ਆਪਣੇ ਸੱਸ ਸਹੁਰੇ ਸਾਹਮਣੇ ਘਰ ਵਾਲੇ ਤੋਂ ਹਿਸਾਬ ਕਿਤਾਬ ਮੰਗਣ ਡਈ ਆ ਖੇਤੀਬਾੜੀ ਦਾ, ਦੁੱਧ ਦਾ, ਕਿ ਜਿਹੜਾ ਇਹ ਦੁੱਧ ਵੇਚਦੇ ਆ। ਕਿ ਤੈਨੂੰ ਇੰਨੀ ਵੀ ਅਕਲ ਨਹੀਂ ਹੈਗੀ? ਤੁਸੀਂ ਜਿਹੜੇ ਹਿਸਾਬ ਕਿਤਾਬ ਕਰਨੇ ਹੁੰਦੇ ਆ, ਇਹ ਬੰਦ ਕੈਮਰੇ ਵਿੱਚ ਕਰਿਆ ਕਰੋ। ਲੋਕਾਂ ਸਾਹਮਣੇ ਕੀ ਪੇਸ਼ ਕਰਨਾ ਚਾਹੁੰਦੇ ਜੇ? ਕੀ ਲੋਕਾਂ ਨੂੰ ਸਿੱਖਿਆ ਦਿੰਦੇ ਜੇ? ਹਰ ਟਾਈਮ ਹਰ ਵਕਤ ਇਹ ਬਹਿੰਸੀ ਜਾਂਦੇ ਰਹਿੰਦੇ, ਲੜੀ ਘੁਲੀ ਜਾਂਦੇ ਹੁੰਦੇ। ਇੱਕੇ ਇੱਕੇ ਵਾਰੀ ਆਪਣੇ ਇੱਕ ਦੂਜੇ ਦੇ ਜੁੰਡੇ ਜਾਂਡੇ ਪੁੱਟੋ ਤੇ ਲੋਕਾਂ ਨੂੰ ਪਤਾ ਲੱਗੇ ਕਿ ਇਹ ਸਹੀ ਗੱਲ ਆ, ਲੜਦੇ ਆ, ਹਿਸਾਬ ਕਿਤਾਬ ਮੰਗਦੀ ਕਿਵੇਂ। ਬੇਸ਼ਰਮ ਜਨਾਨੀ ਸੁੱਡਲ।
ਗੱਲ ਆ, ਦੁੱਧ ਦੇ ਪੈਸੇ ਜਿਹੜੇ ਆ 40 40 42 ਕਿੱਲਿਆਂ ਦੀ ਪੇਟੀ ਆ, ਉਹ ਵੀ ਖਾਂਦੀ ਪੈਸੇ।
ਫੀਡ ਚ ਲੱਗ ਜਾਂਦੇ ਆ।
ਪਹਿਲਾਂ ਉਹਨੇ ਖਾਣੇ ਆ, ਫੇਰ ਦਿੰਦੀ ਫਸਲ ਪੈਸੇ।
ਭਰਾਵਾ, ਇਹਨੂੰ ਸਮਝਾਉਣ ਤੋਂ ਪਹਿਲਾਂ ਨਾ ਤੂੰ ਪਹਿਲਾਂ ਜਾ ਕੇ ਨਾ ਆਪਦਾ ਕੰਧ ਦੇ ਵਿੱਚ ਸਿਰ ਮਾਰ, ਕਿਉਂਕਿ ਇਹਦੇ ਨਾਲ ਮੱਥਾ ਮਾਰਨ ਤੋਂ ਪਹਿਲਾਂ ਤੂੰ ਕੰਧ 'ਚ ਮੱਥਾ ਮਾਰ ਲਾ, ਸਹੀ ਰਹੇਂਗਾ ਹੀ। ਇਹਨੂੰ ਨਹੀਂ ਸਮਝ ਆਉਣੀ, ਕਿਉਂਕਿ ਤੂੰ ਹਰੇਕ ਵਲੋਗ ਦੇ ਵਿੱਚ ਇਹਨੂੰ ਆਪਣੇ ਦੁੱਧ ਦਾ ਜਾਂ ਕੋਈ ਖੇਤੀਬਾੜੀ ਦਾ ਸਾਰਾ ਕੁਝ ਇਹਦੇ ਮੱਥੇ ਮਾਰਦਾ, ਇਹਨੂੰ ਸਮਝਾਉਣਾ, ਪਰ ਇਹਨੂੰ ਸਮਝ ਨਹੀਂ ਲੱਗਦੀ ਬੇਅਕਲ ਨੂੰ। ਤੇ ਇਸ ਕਰਕੇ ਤੈਨੂੰ ਇਹੀ ਸਲਾਹ ਦਿੰਦੇ ਆ ਕਿ ਸਭ ਤੋਂ ਪਹਿਲਾਂ ਤੂੰ ਕੰਧ 'ਚ ਮੱਥਾ ਮਾਰ, ਸ਼ਾਇਦ ਤੈਨੂੰ ਸਮਝ ਆ ਜੇ। ਇਹਦੇ ਪੱਲੇ ਨਹੀਂ ਕੁਛ ਵੀ ਪੈਣਾ। ਇਹ ਵਧੀਆ ਸਲਾਹ ਹੀ, ਠੀਕ ਆ।
ਜੀ। ਫਿਰ ਠੀਕ ਆ, ਹੁਣ ਅਸੀਂ ਅਗਲੇ ਬਲੌਗ 'ਚ ਮਿਲਦੇ ਆਂ।
ਨਹੀਂ, ਅਸੀਂ ਨਹੀਂ ਅਗਲੇ ਵਲੋਗ ਦੇ ਵਿੱਚ ਮਿਲਣਾ। ਅਗਲੇ ਵਲੋਗ ਦੇ ਵਿੱਚ ਵੀ ਤੁਸੀਂ ਲੜੀ ਘੁਲੀ ਜਾਣਾ ਹੈ ਤੇ ਇਹਨੂੰ ਚੰਗਾ ਤੁਸੀਂ ਵਲੋਗ ਬਣਾਇਆ ਹੀ ਨਾ ਕਰੋ। 24 ਘੰਟੇ ਸਿਰ ਵਿੱਚ ਹੀ ਖੁਰਕਦੀ ਰਹਿੰਦੀ ਆ, ਪਤਾ ਨਹੀਂ ਤੈਨੂੰ ਕੀ ਜੂਆਂ ਪਈਆਂ।
ਲਾਇਆ ਕੇ ਸਰ ਜੂਗਾ। ਆਹ ਜਿਹੜੀ ਲੇਬਰ ਲੱਗੀ ਵੀ ਇਹਨਾਂ ਨੂੰ ਕਿੱਥੋਂ ਦੇਣਾ, ਜਿਹੜੇ ਰੋਟੀ ਨੂੰ ਲੱਗਦੇ ਆ?
ਉਹ ਤੁਹਾਡੀ ਟੈਨਸ਼ਨ ਆ ਬਾਈ, ਉਹ ਮੇਰੀ ਟੈਨਸ਼ਨ ਨਹੀਂ।
ਅੱਛਾ ਜੀ,
ਮੈਂ ਤਾਂ ਆਪਣੇ ਜੋਗਾ ਇੰਤਜ਼ਾਮ ਕਰ ਲੈਂਦੀ ਆ, ਦੀਦੀ ਹੁਣਾਂ ਤੇ ਲਿਆ ਕਰਨਾ, ਮੇਰਾ ਥੋੜਾ ਸਾਲ ਲੰਘ ਜਾਣਾ ਜੇ ਮੈਨੂੰ ਤਾਂ ਮਿਲੂਗੀ।
ਮੈਂ ਤਾਂ ਚਾਰ ਘੱਟ ਵਾਧੇ ਖਾ ਕੇ ਰਾਜੀ ਮੈਂ ਇਹ ਖਾਂਦੀ ਆ।
ਇਹ ਖਾਂਦੀ ਨਹੀਂ, ਮੈਂ ਦੀਦੀਆਂ ਕੋਲ ਤੇ ਲਿਆ ਕਰਨਾ, ਤੁਸੀਂ ਆਪਣਾ ਦੇਖ ਲਓ, ਜੱਗੀ ਵੀ ਘੱਟੇ ਖਾ ਕੇ।
ਚਲੋ।
ਅੱਗੇ ਤੇ ਜੈਸਮੀਨ ਹੀ ਮਾਣ, ਹੁਣ ਜੈਸਮੀਨ ਦਾ ਰੰਗ ਵੀ ਇਹਦੀ ਜਠਾਣੀ ਤੇ ਚੜ੍ਹਨ ਲੱਗ ਪਿਆ। ਹੁਣ ਤਾਂ ਉਹ ਵੀ ਇਹਦੇ ਵਾਂਗੂ ਹੀ ਬੋਲਦੀ ਅੱਗੋਂ। ਤੇ ਤੁਹਾਨੂੰ ਇੰਨੀ ਵੀ ਸੰਗ ਸ਼ਰਮ ਨਹੀਂ ਹੈਗੀ? ਲੈਣ ਤੁਸੀਂ ਅੰਬੀਆਂ ਆਏ ਤੇ ਸਾਰਾ ਟੱਬਰ ਹੀ ਆ ਗਏ। ਜੇ ਭੋਰਾ ਜਿੰਨਾ ਜਵਾਕ, ਇੰਨੀ ਜ਼ਿਆਦਾ ਗਰਮੀ ਪੈਣ ਡਈ ਆ ਤੇ ਉਹਨੂੰ ਨਾਲ ਚੱਕੀ ਫਿਰਦੇ ਜੇ ਤੁਸੀਂ। ਜੇ ਉਹ ਬਿਮਾਰ ਹੋ ਗਿਆ ਤੇ ਫੇਰ ਕੌਣ ਜ਼ਿੰਮੇਵਾਰ ਆ? ਪਰ ਤੁਹਾਡਾ ਤੇ ਵਲੋਗ ਬਣ ਜੂਗਾ ਨਾ ਚੰਗੀ ਤਰ੍ਹਾਂ ਫਿਰ।
Very good.
ਚੱਲ ਕਾਹਤੇ ਨਹੀਂ ਹੋਣਾ।
ਪਿਛਲੇ ਜਨਮ ਚ ਬਾਂਦਰ ਸੀ।
ਉਹ ਅੰਬੀਆਂ ਦਾ ਕੋਠੇ ਵਾਲੇ ਆਹ ਟਾਣੇ ਮੇਰੇ
ਹੋਰ ਕਿਆ, ਉਧਰ ਹੀ ਤਾਰ ਲਓ ਤੁਸੀਂ ਉੱਪਰ।
ਅਕਲ ਵੇਖ ਲਓ ਹੁਣ ਇਹਦੀ ਮੈਡਮ ਦੀ, ਅਕਲ ਵੇਖ ਲਈ, ਚੈੱਕ ਕਰ ਲਈ ਆ ਨਾ ਇਹਨੂੰ ਕਿੰਨੀ ਕੁ ਮੱਤ ਆ। ਆਪਣੇ ਘਰ ਵਾਲੇ ਨੂੰ ਕਹਿੰਦੀ ਇਹ ਪਿਛਲੇ ਜਨਮ ਦੇ ਵਿੱਚ ਬਾਂਦਰ ਸੀ। ਤੇ ਇਹਦੇ ਤੋਂ ਤੁਸੀਂ ਕੀ ਸਿੱਖਦੇ ਜੇ? ਕੀ ਸਿਖਾਉਂਦੇ ਆ ਤੁਹਾਨੂੰ? ਬੇਵਕੂਫ ਜਨਾਨੀ ਆਪਣੇ ਘਰ ਵਾਲੇ ਨੂੰ ਬਾਂਦਰ ਦੱਸਣ ਡਈ ਆ, ਸਿੱਧੇ ਸ਼ਬਦਾਂ ਦੇ ਵਿੱਚ ਆਪਣੇ ਘਰ ਵਾਲੇ ਨੂੰ ਬਾਂਦਰ ਦੱਸਣ ਡਈ ਆ। ਤੁਸੀਂ ਇਹਦੇ ਤੋਂ ਕੀ ਸਿੱਖਿਆ ਲੈਂਦੇ ਜੇ, ਇਹ ਵੀ ਤਾਂ ਦੱਸੋ।
ਇਹ ਪਰ ਜ਼ਿਆਦਾ ਹੈ।
ਬਾਲੇ ਆ ਉਧਰ, ਪਤਾ ਬਾਲੇ ਟੁੱਟਣੇ ਵਾਲੇ ਆ।
ਉਹ ਮੈਨੂੰ ਪਤਾ ਮਾਤਾ, ਟੈਨਸ਼ਨ ਨਾ ਲੈ। ਲਓ ਬਈ, ਹੋ ਗਈ ਸ਼ੁਰੂਆਤ।
ਕੁਆਂਟਲ ਦਾ ਵਜਨ ਹੈ ਇਸ ਬੰਦੇ 'ਚ, ਆਪੇ ਟੁੱਟਣੇ ਆ।
ਇਹ ਖਾਦੀਆਂ ਖਰਾਕਾਂ ਕੰਮ ਆਉਣੀਆਂ ਹੈ।
ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਕਿ ਤੈਨੂੰ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਕੇ ਕੀ ਮਿਲਦਾ ਹੈ। ਤੂੰ ਆਪਣਾ ਵਜ਼ਨ ਦੇਖ ਤੇ ਉਹਦਾ ਵਜ਼ਨ ਦੇਖ, ਹਰੇਕ ਗੱਲ 'ਤੇ ਤੂੰ ਆਪਣੇ ਘਰ ਵਾਲੇ ਦੀ ਬੇਇੱਜ਼ਤੀ ਕਰਦੀ ਆ। ਉੱਦਾਂ ਤੂੰ ਆਪਣੇ ਆਪ ਨੂੰ ਪੜ੍ਹੀ ਲਿਖੀ ਸਮਝਦੀ ਆ, ਮੈਨੂੰ ਤੂੰ ਪੜ੍ਹੀ ਲਿਖੀ ਲੱਗਦੀ ਨਹੀਂ। ਬੋਲਣ ਲੱਗੀ ਥੋੜ੍ਹਾ ਸੋਚ ਲਿਆ ਕਰ, ਵਲੋਗ ਤੁਹਾਡਾ ਬੰਦ ਹੈ, ਸਾਰੀ ਦੁਨੀਆ ਦੇਖਣ ਡਈ ਹੈ, ਹਨਾ। ਬੋਲਣ ਲੱਗਿਆ ਥੋੜ੍ਹਾ ਸੋਚ ਲਿਆ ਕਰ। ਆਪਣੇ ਘਰ ਵਾਲੇ ਨੂੰ ਕਹਿੰਦੀ ਕੁਆਂਟਲ ਕੁ ਤਾਂ ਭਾਰ ਇਹਦਾ। ਅੱਛਾ, ਤੈਨੂੰ ਵੈਸੇ ਪਤਾ ਹੋਊਗਾ ਇਹਨਾਂ ਚੀਜ਼ਾਂ ਬਾਰੇ, ਤੈਨੂੰ ਜ਼ਿਆਦਾ ਨੌਲੇਜ ਆ ਨਾ, ਤਾਂ ਥੋੜ੍ਹਾ ਬੋਲਣ ਲੱਗੀ ਨਾ ਸੋਚਿਆ ਕਰ। ਪਤਾ ਨਹੀਂ ਇਹਦਾ ਮਾਂ ਪਿਓ ਵੀ ਕਿਵੇਂ ਦਾ ਹੈ, ਕੁਛ ਵੀ ਨਹੀਂ ਕਹਿੰਦੇ ਕਿ ਦੱਸ ਤੁਹਾਡੀ ਨੂੰਹ ਤੁਹਾਡੇ ਮੁੰਡੇ ਦੀ ਇੰਨੀ ਜ਼ਿਆਦਾ ਹਰ ਟਾਈਮ ਬੇਇੱਜ਼ਤੀ ਕਰਦੀ ਆ, ਤੁਸੀਂ ਤਾਂ ਕੁਛ ਬੋਲੋ। ਉਹ ਪੈਸਿਆਂ ਦਾ ਕਰਕੇ ਸਿਰਫ ਆਪਣੀ ਇੰਨੀ ਜ਼ਿਆਦਾ ਬੇਇੱਜ਼ਤੀ ਕਰਵਾਉਣ ਦੇਣਾ ਇਹ ਬੰਦਾ ਮੁੱਛਲ ਜਿਹਾ 24 ਘੰਟੇ ਆਪਣੀ ਘਰ ਵਾਲੇ ਦੀ ਇੰਨੀ ਜ਼ਿਆਦਾ ਬੇਇੱਜ਼ਤੀ ਕਰਵਾਉਂਦਾ, ਬੋਲਣ ਦੀ ਇਹਨੂੰ ਅਕਲ ਨਹੀਂ ਆ। ਕੀ ਸਿੱਖਿਆ ਦਿੰਦੇ ਤੁਸੀਂ ਇਸ ਵੀਡੀਓ ਦੇ ਵਿੱਚ, ਜਰਾ ਇਹ ਵੀ ਤਾਂ ਦੱਸਿਓ ਨਾ ਕਿ ਆਪਣੇ ਘਰ ਵਾਲੇ ਦੀ ਇੱਦਾਂ ਬੇਇੱਜ਼ਤੀ ਕਰੋ, ਤੁਸੀਂ ਇਹ ਸਿੱਖਿਆ ਦਿੰਦੇ ਜੇ ਲੋਕਾਂ ਨੂੰ? ਥੋੜ੍ਹਾ ਜਿਹਾ ਅਕਲ ਨੂੰ ਹੱਥ ਮਾਰਿਆ ਕਰ, ਬੋਲਣ ਲੱਗੀ ਵੇਖ ਲਿਆ ਕਰ ਥੋੜ੍ਹਾ ਬਹੁਤਾ, ਪਤਾ ਨਹੀਂ ਲੱਗਦਾ ਤੂੰ ਕੀ ਬੋਲਦੀ ਆ ਤੇ ਕੀ ਨਹੀਂ ਬੋਲਦੀ। ਆਪਦੇ ਵਲੋਗ ਇਕੱਲੀ ਬਹਿ ਕੇ ਦੇਖਿਆ ਕਰ ਕਿ ਤੇਰੀਆਂ ਗਲਤੀਆਂ ਕਿੱਥੇ ਹੁੰਦੀਆਂ ਏ, ਫਿਰ ਲੋਕਾਂ ਨੂੰ ਬੋਲਦੇ ਜੇ।